ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। LitPunjab YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਸਾਡੇ ਚੈਨਲ ਨੂੰ ਦੇਖਦੇ ਰਹਿਣਾ। ਅੱਜ ਅਸੀਂ ਇੱਕ ਇਹੋ ਜਿਹੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਜਿਸ ਬਾਰੇ ਅਕਸਰ ਸੁਣਦੇ ਹਾਂ, ਡਿਪਰੈਸ਼ਨ, ਪਰ ਅਸੀਂ ਨਾ ਥੋੜਾ ਜਿਹਾ ਵੱਖਰੇ ਨਜ਼ਰੀਏ ਤੋਂ ਦੇਖਾਂਗੇ।
ਹਾਂਜੀ।
ਸਾਡੇ ਕੋਲ ਇੱਕ ਲੇਖ ਆਇਆ ਤੇ ਉਹ ਡਿਪਰੈਸ਼ਨ ਨੂੰ ਸਿਰਫ ਮਤਲਬ ਮਨ ਦੀ ਜਾਂ ਕੋਈ ਸਰੀਰਕ ਬਿਮਾਰੀ ਵਾਂਗ ਨਹੀਂ ਦੇਖਦਾ, ਸਗੋਂ ਉਹਦੇ ਪਿੱਛੇ ਜਿਹੜੇ ਸਮਾਜਿਕ, ਰਾਜਨੀਤਿਕ ਜਾਂ ਆਰਥਿਕ ਕਾਰਨ ਨੇ, ਉਹਨਾਂ ਦੀ ਗੱਲ ਕਰਦਾ ਹੈ। ਤੇ ਕਾਫੀ ਹੱਦ ਤੱਕ ਨਾ ਇਹ ਮਾਰਕ ਫਿਸ਼ਰ ਦੀ ਕਿਤਾਬ ਆ ਕੈਪੀਟਲਿਸਟ ਰੀਅਲਿਜ਼ਮ, ਉਹਦੇ ਵਿਚਾਰਾਂ ਤੇ ਆਧਾਰਿਤ ਆ।
ਬਿਲਕੁਲ, ਬਹੁਤ ਅਹਿਮ ਕਿਤਾਬ ਆ ਉਹ।
ਹਾਂ, ਤਾਂ ਅੱਜ ਦਾ ਆਪਣਾ ਮਕਸਦ ਇਹੀ ਆ ਕਿ ਡਿਪਰੈਸ਼ਨ ਨੂੰ ਸਿਰਫ ਇੱਕ ਬੰਦੇ ਦੀ ਉਹਦੀ ਨਿੱਜੀ ਸਮੱਸਿਆ ਨਾ ਸਮਝੀਏ, ਸਗੋਂ ਇਹ ਦੇਖੀਏ ਕਿ ਕਿਹੜਾ ਸਮਾਜਿਕ ਮਾਹੌਲ ਆ, ਕਿਹੜਾ ਤਾਣਾ ਬਾਣਾ ਹੈ ਜਿਸ ਵਿੱਚ ਇਹ ਚੀਜ਼ ਪੈਦਾ ਹੁੰਦੀ ਆ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਜਦੋਂ ਆਪਾਂ ਡਿਪਰੈਸ਼ਨ ਕਹਿੰਦੇ ਆ ਤਾਂ ਉਹ ਸਿਰਫ ਉਦਾਸ ਹੋਣਾ ਨਹੀਂ ਹੁੰਦਾ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਇਹ ਫਰਕ ਬਹੁਤ ਜ਼ਰੂਰੀ ਹੈ ਸਮਝਣਾ। ਦੇਖੋ, ਡਿਪਰੈਸ਼ਨ ਕੋਈ ਐਵੇਂ ਮਾੜਾ ਮੂਡ ਹੋ ਗਿਆ ਜਾਂ ਥੋੜੀ ਦੇਰ ਲਈ ਉਦਾਸ ਹੋ ਗਏ, ਉਹ ਚੀਜ਼ ਨਹੀਂ। ਇਹ ਇੱਕ ਲੰਬੀ, ਕਾਫੀ ਡੂੰਘੀ ਹਾਲਤ ਆ, ਨਿਰਾਸ਼ਾ ਦੀ, ਟੁੱਟ ਜਾਣ ਦੀ, ਉਮੀਦ ਖਤਮ ਹੋਣ ਦੀ, ਇੱਕ ਇਹੋ ਜਿਹੀ ਭਾਵਨਾਤਮਕ ਥਕਾਵਟ ਜਿੱਥੇ ਬੰਦਾ ਸਿਰਫ ਨਾਖੁਸ਼ ਨਹੀਂ ਹੁੰਦਾ, ਉਹਦੇ ਅੰਦਰੋਂ ਜਿਉਣ ਦੀ ਜਿਹੜੀ ਤਾਕਤ ਹੁੰਦੀ ਹੈ ਨਾ, ਜਿਹੜੀ ਊਰਜਾ ਹੁੰਦੀ ਹੈ, ਉਹ ਹੀ ਮੁੱਕਦੀ ਜਾਂਦੀ ਮਹਿਸੂਸ ਹੁੰਦੀ ਹੈ।
ਪਰ ਅਕਸਰ ਇਹਨੂੰ ਬਹੁਤ, ਕੀ ਕਹਿੰਦੇ ਆ, ਸੌਖਾ ਬਣਾ ਦਿੱਤਾ ਜਾਂਦਾ ਹੈ। ਕਹਿ ਦਿੰਦੇ ਆ ਵੀ ਇਹ ਤਾਂ ਸਾਰਾ ਬ੍ਰੇਨ ਕੈਮਿਸਟਰੀ ਦਾ ਚੱਕਰ ਆ, ਦਿਮਾਗ ਦੇ ਕੈਮੀਕਲ ਹਿੱਲ ਗਏ। ਕੀ ਇਹ ਵਿਆਖਿਆ ਕਾਫੀ ਹੁੰਦੀ ਹੈ?
ਦੇਖੋ, ਇਹੀ ਤਾਂ ਮੁੱਖ ਸਵਾਲ ਹੈ ਜਿਹੜਾ ਇਹ ਲੇਖ ਵੀ ਚੁੱਕਦਾ ਹੈ। ਕੀ ਅਸੀਂ ਸੱਚੀ ਇਹ ਮੰਨ ਲਈਏ ਕਿ ਜਿਹੜਾ ਕਿਸਾਨ ਕਰਜ਼ੇ 'ਚ ਡੁੱਬਿਆ, ਸੋਕਾ ਚੱਲ ਰਿਹਾ ਹੈ, ਉਹਦੀ ਜਿਹੜੀ ਪੀੜ ਹੈ ਉਹ ਸਿਰਫ ਉਹਦੇ ਦਿਮਾਗ ਦੇ ਕੈਮੀਕਲਸ ਦੀ ਗੜਬੜ ਹੈ? ਜਾਂ ਫਿਰ ਕੋਈ ਸਫਾਈ ਸੇਵਕ ਆ ਜਿਹਨੂੰ ਬਿਨਾਂ ਕਿਸੇ ਸੇਫਟੀ ਦੇ, ਬਿਨਾਂ ਇੱਜ਼ਤ ਮਾਣ ਦੇ ਬਹੁਤ ਮਾੜੇ ਹਾਲਾਤਾਂ 'ਚ ਕੰਮ ਕਰਨਾ ਪੈਂਦਾ ਹੈ, ਉਹਦੀ ਤਕਲੀਫ ਸਿਰਫ ਕੈਮੀਕਲ ਲੋਚ ਹੈ?
ਨਹੀਂ, ਇਹ ਤਾਂ ਬਹੁਤ ਬਹੁਤ ਵਧੀਆ ਉਦਾਹਰਣਾਂ ਨੇ। ਇਹ ਕੋਈ ਜਨਮ ਤੋਂ ਮਿਲੀ ਜਾਂ ਸਿਰਫ ਨਿੱਜੀ ਗੱਲ ਨਹੀਂ ਲੱਗਦੀ ਫਿਰ।
ਨਹੀਂ, ਬਿਲਕੁਲ ਨਹੀਂ। ਇਹਨਾਂ ਨੂੰ ਮਤਲਬ ਜੈਨੇਟਿਕ ਗੜਬੜੀਆਂ ਕਹਿਣ ਨਾਲੋਂ ਵੱਧ ਢਾਂਚਾਗਤ ਸਦਮੇ ਕਹਿਣਾ ਚਾਹੀਦਾ ਹੈ, ਸਟਰਕਚਰਲ ਟਰਾਮਾ। ਇਹ ਉਹ ਸੱਟਾਂ ਨੇ ਜਿਹੜੀਆਂ ਸਮਾਜ ਦਾ, ਆਰਥਿਕਤਾ ਦਾ, ਰਾਜਨੀਤੀ ਦਾ ਢਾਂਚਾ ਲਗਾਤਾਰ ਲੋਕਾਂ ਤੇ ਮਾਰਦਾ ਰਹਿੰਦਾ ਹੈ।
ਅੱਛਾ, ਇਸੀ ਗੱਲ ਤੇ ਨਾ ਮਾਰਕ ਫਿਸ਼ਰ ਦਾ ਇੱਕ ਕੋਟ ਯਾਦ ਆਉਂਦਾ। ਉਹ ਕਹਿੰਦਾ ਸਾਰੀਆਂ ਮਾਨਸਿਕ ਬਿਮਾਰੀਆਂ ਦਾ ਆਧਾਰ ਤਾਂ ਨਿਊਰੋਲੋਜੀਕਲ ਹੁੰਦਾ ਹੀ ਹੈ, ਪਰ ਇਹ ਗੱਲ ਉਹਨਾਂ ਦੇ ਕਾਰਨਾਂ ਬਾਰੇ ਕੁਝ ਨਹੀਂ ਦੱਸਦੀ।
ਇਹਦਾ ਕੀ ਮਤਲਬ ਹੋਇਆ ਇਸ ਚਰਚਾ ਦੇ ਹਿਸਾਬ ਨਾਲ?
ਇਹਦਾ ਮਤਲਬ ਬਹੁਤ ਡੂੰਘਾ ਹੈ। ਭਾਵੇਂ ਡਾਕਟਰ ਕਹਿ ਦੇਣ ਕਿ ਹਾਂ, ਡਿਪਰੈਸ਼ਨ ਵੇਲੇ ਦਿਮਾਗ 'ਚ ਸੀਰੋਟੋਨਿਨ ਘਟ ਜਾਂਦਾ ਹੈ, ਪਰ ਫਿਸ਼ਰ ਕਹਿੰਦਾ ਇਹਦਾ ਪਤਾ ਲੱਗ ਗਿਆ ਕਿ ਕੀ ਹੋਇਆ, ਪਰ ਇਹ ਨਹੀਂ ਪਤਾ ਲੱਗਾ ਕਿ ਹੋਇਆ ਕਿਉਂ।
ਹਾਂਜੀ।
ਅਸਲ ਸਵਾਲ ਤਾਂ ਇਹ ਹੈ ਕਿ ਕੁਝ ਖਾਸ ਲੋਕਾਂ ਨੂੰ ਜਾਂ ਖਾਸ ਸਮੂਹਾਂ ਨੂੰ ਹੀ ਇਹੋ ਜਿਹੀ ਕੈਮੀਕਲ ਕਮੀ ਜਾਂ ਮਾਨਸਿਕ ਦਰਦ ਕਿਉਂ ਝੱਲਣਾ ਪੈਂਦਾ। ਸਾਨੂੰ ਉਹਨਾਂ ਕਾਰਨਾਂ ਵੱਲ ਦੇਖਣਾ ਪੈਣਾ ਜਿਹੜੇ ਆਮ ਤੌਰ ਤੇ ਸਾਡੇ ਆਲੇ-ਦੁਆਲੇ ਦੇ ਸਮਾਜਿਕ ਆਰਥਿਕ ਹਾਲਾਤਾਂ 'ਚ ਲੁਕੇ ਹੁੰਦੇ ਨੇ। ਅੱਛਾ, ਤੇ ਇੱਥੇ ਆ ਕੇ ਗੱਲ ਹੋਰ ਵੀ ਮਤਲਬ ਪੇਚੀਦਾ ਹੋ ਜਾਂਦੀ ਆ। ਲੇਖ ਕਹਿੰਦਾ ਕਿ ਜਿਵੇਂ ਜ਼ਾਤ-ਪਾਤ ਦਾ ਮਸਲਾ ਹੈ ਜਾਂ ਮਰਦ ਪ੍ਰਧਾਨ ਸਮਾਜ ਦੀ ਹਿੰਸਾ ਹੈ, ਦਾਜ ਵਗੈਰਾ ਦਾ ਸ਼ੋਸ਼ਣ ਹੈ, ਇਹ ਸਾਰੇ ਸਿਸਟਮ ਦੇ ਜ਼ੁਲਮ ਨੇ ਜਿਨ੍ਹਾਂ ਨੂੰ ਅਕਸਰ ਮਾਨਸਿਕ ਸਿਹਤ ਵੇਲੇ ਦੇਖਿਆ ਹੀ ਨਹੀਂ ਜਾਂਦਾ।
ਹਾਂ, ਬਿਲਕੁਲ। ਇਹਨਾਂ ਨੂੰ ਬੜੀ ਆਸਾਨੀ ਨਾਲ ਕਹਿ ਦਿੱਤਾ ਜਾਂਦਾ, ਕੋਈ ਨਹੀਂ, ਇਹ ਤਾਂ ਜ਼ਿੰਦਗੀ ਆ ਜਾਂ ਇਹ ਤਾਂ ਇਦਾਂ ਹੀ ਚੱਲਦਾ ਹੈ। ਡਾਕਟਰ ਕੋਲ ਜਾਓ ਜਾਂ ਸਲਾਹਕਾਰ ਕੋਲ ਜਾਓ, ਬਹੁਤ ਘੱਟ ਹੁੰਦਾ ਹੈ ਕਿ ਇਹਨਾਂ ਡੂੰਘੀਆਂ ਸਮਾਜਿਕ ਜੜ੍ਹਾਂ ਦੀ ਗੱਲ ਹੋਵੇ। ਉਹ ਤਾਂ ਬਸ ਲੱਛਣ ਦੇਖਦੇ ਆ, ਉਹਨਾਂ ਕਾਰਨਾਂ ਨੂੰ ਨਹੀਂ ਜਿਨ੍ਹਾਂ ਕਰਕੇ ਲੱਛਣ ਆਏ ਨੇ।
ਫਿਸ਼ਰ ਨੇ ਇਹਨਾਂ ਕਾਰਨਾਂ ਨੂੰ ਸਮਝਾਉਣ ਲਈ ਕੁਝ ਖਾਸ ਸ਼ਬਦ ਵਰਤੇ ਨੇ। ਲੇਖ ਵਿੱਚ ਜ਼ਿੰਮੇਵਾਰੀਕਰਨ ਦੀ ਗੱਲ ਆਈ ਆ। ਇਹ ਕੀ ਚੀਜ਼ ਆ? ਰਿਸਪੌਂਸਿਬਲਾਈਜੇਸ਼ਨ।
ਹਾਂ, ਜ਼ਿੰਮੇਵਾਰੀਕਰਨ। ਇਹ ਇੱਕ ਇਹੋ ਜਿਹੀ ਸੋਚ ਜਾਂ ਕਲਚਰ ਨੂੰ ਦੱਸਦਾ ਜਿੱਥੇ ਹਰ ਸਮੱਸਿਆ ਦਾ ਭਾਰ ਬੰਦੇ ਤੇ ਪਾ ਦਿੱਤਾ ਜਾਂਦਾ, ਖਾਸ ਕਰਕੇ ਯੋਗਤਾ ਦੇ ਨਾਂ ਤੇ, ਮਿਹਨਤ ਦੇ ਨਾਂ ਤੇ। ਜੇ ਕੋਈ ਗਰੀਬ ਆ, ਬੇਰੁਜ਼ਗਾਰ ਆ ਜਾਂ ਕਿਸੇ ਵੀ ਤਰ੍ਹਾਂ ਅਸਫਲ ਆ, ਤਾਂ ਕਹਿ ਦਿੱਤਾ ਜਾਂਦਾ ਕਿ ਇਹ ਤੇਰੀ ਆਪਣੀ ਕਮੀ ਆ, ਤੂੰ ਆਪ ਜ਼ਿੰਮੇਵਾਰ ਆ। ਇਹ ਸੋਚ ਜਿਹੜੇ ਸਮਾਜਿਕ ਜਾਂ ਆਰਥਿਕ ਕਾਰਨ ਹੁੰਦੇ ਆ, ਉਹਨਾਂ ਨੂੰ ਬਿਲਕੁਲ ਹੀ ਭੁਲਾ ਦਿੰਦੀ ਆ ਵੀ ਸਿਸਟਮ 'ਚ ਕੋਈ ਨੁਕਸ ਨਹੀਂ, ਬੰਦੇ 'ਚ ਹੀ ਨੁਕਸ ਆ।
ਇਹ ਤਾਂ ਬਹੁਤ ਆਮ ਸੁਣਨ ਨੂੰ ਮਿਲਦਾ ਹੈ। ਤੇ ਦੂਜਾ ਸ਼ਬਦ ਸੀ ਅਸਥਿਰਤਾ, ਪ੍ਰੀਕੈਰਿਟੀ।
ਹਾਂਜੀ, ਪ੍ਰੀਕੈਰਿਟੀ, ਅਸਥਿਰਤਾ। ਇਹ ਇੱਕ ਲਗਾਤਾਰ ਬਣੀ ਰਹਿਣ ਵਾਲੀ ਬੇਯਕੀਨੀ, ਅਸੁਰੱਖਿਆ ਦੀ ਹਾਲਤ ਆ। ਜਿਵੇਂ ਜੌਬ ਪੱਕੀ ਨਹੀਂ, ਕੱਚੀ ਨੌਕਰੀ ਆ, ਕੰਟਰੈਕਟ ਤੇ ਆ, ਜਾਂ ਜਿਹੜਾ ਗਿਗ ਇਕਨੋਮੀ ਦਾ ਚੱਕਰ ਆ। ਸਮਾਜਿਕ ਸੁਰੱਖਿਆ, ਮਤਲਬ ਸਰਕਾਰੀ ਮਦਦ ਦੀ ਕਮੀ, ਸਮਾਜ ਚੋਂ ਬਾਹਰ ਕੱਢੇ ਜਾਣ ਦਾ ਡਰ। ਲੋਕੀ ਇੱਕ ਲਗਾਤਾਰ ਡਰ 'ਚ ਰਹਿੰਦੇ ਆ ਕਿ ਪਤਾ ਨਹੀਂ ਕੱਲ੍ਹ ਨੂੰ ਕੀ ਬਣੂ। ਇਹ ਦੋਵੇਂ ਚੀਜ਼ਾਂ, ਜ਼ਿੰਮੇਵਾਰੀਕਰਨ ਤੇ ਅਸਥਿਰਤਾ, ਮਿਲ ਕੇ ਬੰਦੇ ਦੇ ਮਨ ਤੇ ਬਹੁਤ ਵੱਡਾ ਬੋਝ ਪਾਉਂਦੀਆਂ ਨੇ।
ਤਾਂ ਫਿਰ ਜੇਕਰ ਇਹ ਇੰਨੇ ਵੱਡੇ ਪੂਰੇ ਢਾਂਚੇ ਦੇ ਮੁੱਦੇ ਨੇ, ਤਾਂ ਫਿਰ ਜਿਹੜੇ ਨਿੱਜੀ ਪੱਧਰ ਤੇ ਇਲਾਜ ਹੁੰਦੇ ਆ, ਜਿਵੇਂ ਥੈਰੇਪੀ ਹੋ ਗਈ, ਦਵਾਈਆਂ ਹੋ ਗਈਆਂ, ਉਹਨਾਂ ਦੀ ਲਿਮਿਟ ਕੀ ਆ? ਉਹ ਕਿੱਥੋਂ ਤੱਕ ਕੰਮ ਕਰ ਸਕਦੇ ਆ?
ਦੇਖੋ, ਇਹੀ ਸਭ ਤੋਂ ਵੱਡੀ ਚੁਣੌਤੀ ਆ। ਜਿਵੇਂ ਲੇਖ 'ਚ ਵੀ ਲਿਖਿਆ ਕਿ ਥੈਰੇਪੀ ਨਾਲ ਜਾਤ-ਪਾਤ ਦਾ ਭੇਦਭਾਵ ਤਾਂ ਨਹੀਂ ਖਤਮ ਹੋ ਸਕਦਾ। ਐਂਟੀ ਡਿਪਰੈਸ਼ਨ ਦਵਾਈਆਂ ਖਾ ਕੇ ਸਮਾਜ ਵੱਲੋਂ ਮਿਲ ਰਹੀ ਬੇਇੱਜ਼ਤੀ ਜਾਂ ਅਲਗਾਵ ਦੀ ਭਾਵਨਾ ਤਾਂ ਨਹੀਂ ਮਿਟ ਸਕਦੀ। ਤੇ ਜਿਹੜੇ ਮਨੋਵਿਗਿਆਨੀ ਜਾਂ ਥੈਰੇਪਿਸਟ ਨੇ, ਉਹ ਵੀ ਬਹੁਤ ਘੱਟ ਗੱਲ ਕਰਦੇ ਆ ਕਿ ਜਦੋਂ ਲੋਕ ਮਜਬੂਰੀ ਵਸ ਰੋਟੀ ਰੋਜ਼ੀ ਲਈ ਆਪਣਾ ਘਰ-ਬਾਰ ਛੱਡ ਕੇ ਦੂਜੇ ਸ਼ਹਿਰ ਜਾਂ ਦੇਸ਼ ਜਾਂਦੇ ਨੇ, ਇਕਨੋਮਿਕ ਮਾਈਗ੍ਰੇਸ਼ਨ, ਤਾਂ ਉਹਦੇ ਨਾਲ ਕਿੰਨਾ ਇਕੱਲਾਪਨ, ਜੜ੍ਹਾਂ ਤੋਂ ਟੁੱਟਣ ਦਾ ਅਹਿਸਾਸ, ਬੇਗਾਨਗੀ ਪੈਦਾ ਹੁੰਦੀ ਹੈ। ਇਹ ਵੀ ਤਾਂ ਡਿਪਰੈਸ਼ਨ ਦਾ ਵੱਡਾ ਕਾਰਨ ਬਣ ਸਕਦਾ। ਪਰ ਧਿਆਨ ਸਿਰਫ ਵਿਅਕਤੀ ਦੇ ਮਨ ਤੇ ਰਹਿੰਦਾ, ਉਹਦੇ ਆਲੇ-ਦੁਆਲੇ ਦੇ ਸੰਸਾਰ ਤੇ ਨਹੀਂ।
ਤੇ ਫਿਰ ਇਹਦਾ ਨਤੀਜਾ ਕੀ ਨਿਕਲਦਾ? ਲੇਖ ਵਿੱਚ ਇੱਕ ਬੜੀ ਅਸਰਦਾਰ ਲਾਈਨ ਹੈ ਕਿ ਵਿਅਕਤੀ ਇੱਕ ਦੁਸ਼ਮਣੀ ਵਾਲੀ ਥਾਂ ਤੇ ਰਹਿ ਜਾਂਦਾ ਹੈ ਜਿੱਥੇ ਉਸ ਨੂੰ ਸਿੱਧਾ ਰੱਖਣ ਲਈ ਕੁਝ ਨਹੀਂ ਹੁੰਦਾ।
ਇੱਕ ਬਿਮਾਰ ਕਰਨ ਵਾਲੀ ਅਵਾਸਤਵਿਕਤਾ ਹਾਵੀ ਹੋ ਜਾਂਦੀ ਹੈ। ਇਹ ਤਾਂ ਬੜੀ ਗੰਭੀਰ ਤਸਵੀਰ ਬਣਾਉਂਦੀ ਹੈ।
ਹਾਂ, ਇਹ ਉਸ ਅਹਿਸਾਸ ਨੂੰ ਦੱਸਦੀ ਹੈ ਜਦੋਂ ਬੰਦੇ ਨੂੰ ਲੱਗਦਾ ਹੈ ਕਿ ਸਾਰੀ ਦੁਨੀਆ ਹੀ ਉਹਦੇ ਖਿਲਾਫ ਹੈ, ਕੋਈ ਸਹਾਰਾ ਨਹੀਂ, ਕੋਈ ਆਸਰਾ ਨਹੀਂ, ਤੇ ਜਿਹੜੀ ਅਸਲੀਅਤ ਆ ਜਿਸ 'ਚ ਉਹ ਜੀ ਰਿਹਾ, ਉਹੀ ਉਹਨੂੰ ਇੱਕ ਬੋਝ, ਇੱਕ ਬਿਮਾਰੀ ਵਾਂਗ ਲੱਗਣ ਲੱਗ ਪੈਂਦੀ ਹੈ। ਜਦੋਂ ਸਮਾਜਿਕ ਕਾਰਨਾਂ ਨੂੰ ਅਣਗੌਲਿਆ ਜਾਂਦਾ ਤਾਂ ਬੰਦਾ ਆਪਣੀ ਤਕਲੀਫ 'ਚ ਇਕੱਲਾ ਰਹਿ ਜਾਂਦਾ ਤੇ ਉਹਨੂੰ ਲੱਗਦਾ ਸ਼ਾਇਦ ਮੇਰੇ 'ਚ ਹੀ ਕੋਈ ਕਮੀ ਹੈ।
ਤਾਂ ਫਿਰ ਇਹ ਤਾਂ ਸਾਫ਼ ਹੋ ਗਿਆ ਨਾ ਕਿ ਡਿਪਰੈਸ਼ਨ ਨੂੰ ਸਮਝਣ ਲਈ ਸਾਨੂੰ ਉਹਦੇ ਸਮਾਜਿਕ, ਆਰਥਿਕ, ਰਾਜਨੀਤਿਕ ਪਹਿਲੂਆਂ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਪਊਗਾ। ਸਿਰਫ ਦਿਮਾਗ ਦੇ ਕੈਮੀਕਲਸ ਦੀ ਗੱਲ ਕਰਕੇ ਨਹੀਂ ਸਰਨਾ।
ਬਿਲਕੁਲ। ਤੇ ਇੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਜਿਸ ਬਾਰੇ ਸਾਨੂੰ ਸੋਚਣਾ ਚਾਹੀਦਾ। ਜੇ ਡਿਪਰੈਸ਼ਨ ਤੇ ਹੋਰ ਮਾਨਸਿਕ ਦੁੱਖਾਂ ਦੀਆਂ ਜੜ੍ਹਾਂ ਸਾਡੇ ਸਮਾਜ ਦੇ, ਸਾਡੀ ਆਰਥਿਕਤਾ ਦੇ ਢਾਂਚੇ ਵਿੱਚ ਇੰਨੀਆਂ ਡੂੰਘੀਆਂ ਨੇ, ਤਾਂ ਕੀ ਸਿਰਫ ਨਿੱਜੀ ਪੱਧਰ ਤੇ ਇਲਾਜ ਕਰਨਾ ਕਾਫੀ ਹੈ? ਕੀ ਸਿਰਫ ਥੈਰੇਪੀ ਤੇ ਦਵਾਈਆਂ ਹੀ ਜਵਾਬ ਨੇ, ਜਾਂ ਫਿਰ ਸਾਨੂੰ ਇਹਨਾਂ ਅਸਲ ਕਾਰਨਾਂ ਨੂੰ ਹੱਲ ਕਰਨ ਲਈ ਵੱਡੇ ਪੱਧਰ ਤੇ, ਮਤਲਬ ਸਮਾਜਿਕ ਤੇ ਰਾਜਨੀਤਿਕ ਬਦਲਾਅ ਬਾਰੇ ਸੋਚਣ ਦੀ ਲੋੜ ਆ?
ਹਾਂ, ਇਹ ਸੱਚੀ ਬਹੁਤ ਅਹਿਮ ਸਵਾਲ ਆ। ਇੱਕ ਸਵਾਲ ਜਿਹੜਾ ਸਾਨੂੰ ਸਾਰਿਆਂ ਨੂੰ, ਆਪਣੇ ਆਪ ਨੂੰ ਤੇ ਸਮਾਜ ਨੂੰ ਪੁੱਛਣਾ ਚਾਹੀਦਾ। ਖੈਰ, ਜਿਹੜੇ ਸਰੋਤੇ ਇਸ ਬਾਰੇ ਹੋਰ ਜਾਣਨਾ ਚਾਹੁੰਦੇ ਨੇ, ਉਹਨਾਂ ਨੂੰ ਮਾਰਕ ਫਿਸ਼ਰ ਦੀ ਕਿਤਾਬ ਕੈਪੀਟਲਿਸਟ ਰੀਅਲਿਜ਼ਮ ਜ਼ਰੂਰ ਪੜ੍ਹਨੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਦੇ ਹੋਰ ਵਿਸ਼ਿਆਂ ਤੇ, ਸਮਾਜਿਕ ਰਾਜਨੀਤਿਕ ਮੁੱਦਿਆਂ ਤੇ, ਇਤਿਹਾਸ ਤੇ ਡੂੰਘੀ ਗੱਲਬਾਤ ਸੁਣਨ ਲਈ ਸਾਡੇ LitPunjab YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸਾਂਝੀ ਕਰਿਓ। ਅੱਜ ਲਈ ਇੰਨਾ ਹੀ, ਧੰਨਵਾਦ।